ਬੇਅੰਤ ਸਿੰਘ ਜੀ, ਮੇਰਾ ਆਪਣਾ ਮੰਨਣਾ ਹੈ ਕਿ ਸਿੱਖਾਂ ਨੂੰ ਅਮਰੀਕਨ ਫੌਜ 'ਚ ਭਰਤੀ ਹੋਣਾ ਹੀ ਨਹੀਂ ਚਾਹੀਦਾ। ਕਿਉਂਕਿ ਇਹ ਜਿਹੜੀ ਅਮਰੀਕਨ ਨੇ ਨਾ, ਇਹਨਾਂ ਨੂੰ ਤੁਸੀਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜ਼ਾਲਮ ਬੰਦੇ ਨੇ। ਇਹਨਾਂ ਨੇ ਦੁਨੀਆ ਨੂੰ ਕਦੀ ਵੀ ਪੀਸਫੁਲੀ ਰਹਿਣ ਨਹੀਂ ਦਿੱਤਾ। ਇਹ ਵਰਲਡ ਪਾਵਰ ਤੱਕ ਹੀ ਬਣੇ ਨੇ। ਇਹ ਗੁੰਡਾਗਰਦੀ ਇਹਨਾਂ ਨੇ ਪੂਰੀ ਫੈਲਾਈ ਹੋਈ ਹੈ ਤੇ ਜਿਵੇਂ ਇਹਨਾਂ ਨੇ ਇਜ਼ਰਾਈਲ ਦੀ ਮਦਦ ਕਰ ਰਹੇ ਨੇ ਤੇ 60-70 ਹਜ਼ਾਰ ਬੱਚੇ, ਬੁੱਢੀਆਂ, ਬੰਦੇ ਮਾਰਤੇ ਉੱਥੇ ਗਾਜ਼ਾ ਦੇ ਵਿੱਚ। ਔਰ ਜਿਸ ਤਰ੍ਹਾਂ ਸਾਰਾ ਸ਼ਹਿਰ ਹੀ ਉਹਨਾਂ ਦਾ ਢਾਹ ਢੇਰੀ ਕੀਤਾ, 20-25 ਲੱਖ ਬੰਦੇ ਬਾਹਰ ਭਜਾਤੇ, 10 ਲੱਖ ਗਾਜ਼ਾ ਦੇ ਹੋਰ ਇੱਧਰੋਂ ਭਜਾਤੇ। ਇੰਨਾ ਅਤਿਆਚਾਰ ਕਰ ਰਹੇ ਨੇ ਔਰ ਉਸ ਅਤਿਆਚਾਰੀ ਫੌਜ ਦਾ ਸਿੱਖ ਹਿੱਸੇਦਾਰ ਹੋ ਹੀ ਨਹੀਂ ਸਕਦੇ।
ਸਿੱਖ ਅਤਿਆਚਾਰ ਤਾਂ ਹੈ ਨਹੀਂ, ਸਿੱਖ ਤੇ
ਸਿੱਖ ਤਾਂ ਅਤਿਆਚਾਰ ਦੇ ਖਿਲਾਫ ਨੇ। ਤੇ ਚੰਗਾ ਹੋਇਆ ਜੇ ਇਹਨਾਂ ਨੇ ਕਹਿਤਾ ਵੀ ਸਾਡੀ ਫੌਜ 'ਚ ਨਹੀਂ, ਪਰ ਅਸੀਂ ਤਾਂ ਤੁਹਾਡੀ ਫੌਜ 'ਚ ਭਰਤੀ ਹੋਣਾ ਹੀ ਨਹੀਂ ਚਾਹੁੰਦੇ। ਅਸੀਂ ਭਰਤੀ ਹੋਣਾ ਤੇ ਅਸੀਂ ਫਰਾਂਸ ਦੀ ਫੌਜ 'ਚ ਹੋਵਾਂਗੇ, ਜਿਹੜਾ ਸਾਡਾ ਸਤਿਕਾਰ ਕਰਦੇ ਨੇ। ਅਜੇ ਤੱਕ ਉਹਨਾਂ ਸਾਡੇ ਉੱਤੇ ਬੁੱਤ ਲਗਾਏ ਹੋਏ ਨੇ, ਪਰ ਤਾਂ ਅਸੀਂ ਇੰਗਲੈਂਡ ਦੀ ਫੌਜ 'ਚ ਹੋਵਾਂਗੇ, ਜਿਨ੍ਹਾਂ ਦੇ ਥੱਲੇ ਅਸੀਂ ਦੋ ਲੜਾਈਆਂ ਲੜੀਆਂ। 4 ਲੱਖ ਸਾਡੇ ਫੌਜੀ ਜਿਹੜੇ ਨੇ ਪੰਜਾਬ ਦੇ ਵਿੱਚ, 4 ਲੱਖ ਸਿੱਖਾਂ ਨੇ ਹਿੱਸਾ ਲਿਆ। ਤੇ ਅਸੀਂ ਉਹਨਾਂ ਨਾਲ ਲੜਾਂਗੇ। ਸਾਨੂੰ ਪਤਾ ਹੈ ਕਿ ਵਰਲਡ ਦੇ ਵਿੱਚ ਜ਼ਰੂਰਤ ਪੈਣੀ ਹੈ, ਲੜਾਈਆਂ ਬਹੁਤ ਅੱਗੇ ਵਧਣੀਆਂ ਹੈ, ਹੋਰ ਹੋਣੀਆਂ ਹੈ, ਤੇ ਉਹਦੇ 'ਚ ਤੁਸੀਂ ਤਾਂ ਲੱਭਦੇ ਫਿਰੋਗੇ ਸਾਨੂੰ।